ਅੱਜ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਕੰਬਾਲਾ ਪਿੰਡ ਦੀ ਜਿਹੜੀ ਪੂਰੀ ਦੀ ਪੂਰੀ ਰਾਸ਼ਨ ਦੀ ਵੰਡ ਹੈ, ਉਹ ਖਾ ਲਈ ਗਈ ਹੈ। ਇੱਕ ਪਾਸੇ ਤਾਂ ਸਰਕਾਰ ਨੇ ਐਲਾਨ ਕੀਤਾ ਕਿ ਅਸੀਂ ਘਰ ਘਰ ਰਾਸ਼ਨ ਪਹੁੰਚਾਉਣਾ ਹੈ, ਘਰ ਘਰ ਆਟਾ ਪਹੁੰਚਾਉਣਾ ਹੈ। ਆਟਾ ਇਹਨਾਂ ਨੇ ਘਰ ਘਰ ਕੀ ਪਹੁੰਚਾਉਣਾ, ਉਹ ਆਟਾ ਲੋਕਾਂ ਦਾ ਨਿਗਲ ਹੀ ਗਏ। ਔਰ ਹੱਲੇ ਤੱਕ ਕੰਬਾਲੇ ਪਿੰਡ ਦੇ ਵਿੱਚ ਇੱਕ ਚੁਟਕੀ ਵੀ ਆਟਾ ਲੋਕਾਂ ਨੂੰ ਦਿੱਤਾ ਨਹੀਂ ਗਿਆ। ਜਦੋਂ ਡਿਪੂ ਹੋਲਡਰ ਨੂੰ ਜਾ ਕੇ ਪੁੱਛਿਆ ਲੋਕਾਂ ਨੇ ਵੀ ਦੱਸੋ ਜੀ, ਸਾਨੂੰ ਆਟਾ ਕਦੋਂ ਮਿਲੂਗਾ, ਤਾਂ ਉਹਨਾਂ ਨੇ ਕਹਿਤਾ Garhshankar ਜਾਓ। ਇੱਕ ਪਾਸੇ ਤਾਂ ਕਹਿੰਦੇ ਕਿ ਅਸੀਂ ਘਰ ਘਰ ਜਿਹੜਾ ਪਹੁੰਚਾਉਣਾ ਹੈਗਾ ਰਾਸ਼ਨ, ਦੂਜੇ ਪਾਸੇ ਜਿਸ ਪਿੰਡ ਨੂੰ ਕੋਈ ਬੱਸ ਟੈਂਪੂ ਵੀ ਨਹੀਂ ਜਾਂਦਾ, ਉੱਥੇ ਜਿਹੜਾ ਲੋਕਾਂ ਨੂੰ ਕਿਹਾ ਜਾ ਰਿਹਾ Garhshankar ਜਾ ਕੇ ਆਪਣਾ ਸਮਾਨ ਲੈ ਲਓ। ਇਹ ਇਨਸਾਫ ਹੈ? ਔਰ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਪਹਿਲੇ 14 ਮਹੀਨੇ ਇਹਨਾਂ ਨੇ ਲੋਕਾਂ ਦੀ ਕਣਕ ਕੱਟ ਕੇ ਰੱਖੀ। ਅੱਜ 40 ਰੁਪਏ ਕਿਲੋ ਆਟਾ ਹੈਗਾ ਔਰ ਵੋਟਾਂ ਆਉਂਦੀਆਂ ਦੇਖ ਕੇ ਇਹਨਾਂ ਨੇ ਇਹ ਦੁਬਾਰਾ ਕਾਰਡ ਚਾਲੂ ਕੀਤੇ। ਇਹ ਕਾਰਡ ਜਿਹੜੇ ਸਿਰਫ ਮਈ ਮਹੀਨੇ ਤੱਕ ਚੱਲਣੇ ਆ, ਜਿੱਦਾਂ ਇਲੈਕਸ਼ਨ ਓਵਰ ਹੋਣੀ ਹੈ। ਇਹਨਾਂ ਨੇ ਸਰਵੇ ਦਾ ਬਹਾਨਾ ਲਾ ਕੇ ਕਿ ਜੀ ਪਹਿਲੇ ਸਰਵੇ ਨਹੀਂ ਹੋਇਆ ਸੀਗਾ, ਔਰ ਸਰਵੇ ਦਾ ਬਹਾਨਾ ਲਾ ਕੇ ਇਹਨਾਂ ਲੋਕਾਂ ਨੇ ਦੁਬਾਰਾ ਲੋਕਾਂ ਦੇ ਜਿਹੜੇ ਕਾਰਡ ਉਹ ਕੱਟ ਦੇਣੇ ਹੈਗੇ ਔਰ ਗਰੀਬਾਂ ਤੇ ਜ਼ੁਲਮ ਕਰਨਾ ਹੈ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਜੋ ਡਿਊਟੀ ਹਲਕੇ ਦੇ ਵਿਧਾਇਕ ਜੈ ਕ੍ਰਿਸ਼ਨ ਰੌੜੀ ਦੀ ਬਣਦੀ ਸੀ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਬਹੁਮਤ ਦੇ ਕੇ ਜਿਤਾ ਕੇ ਪੰਜਾਬ ਦੀ ਅਸੈਂਬਲੀ ਦੇ ਵਿੱਚ ਭੇਜਿਆ, ਜਿੱਤ ਦੀ ਵਜ੍ਹਾ ਦੇ ਨਾਲ, ਲੋਕਾਂ ਦੀਆਂ ਵੋਟਾਂ ਦੀ ਵਜ੍ਹਾ ਦੇ ਨਾਲ ਹੀ ਅੱਜ ਇਹ ਡਿਪਟੀ ਸਪੀਕਰ ਬਣੇ ਨੇ। ਪਰ ਇਹਨਾਂ ਦਾ ਫਰਜ਼ ਬਣਦਾ ਸੀ ਜਾ ਕੇ ਪਿੰਡ-ਪਿੰਡ ਲੋਕਾਂ ਨੂੰ ਪੁੱਛਣਾ ਕਿ ਤੁਹਾਨੂੰ ਕਣਕ ਜਾਂ ਆਟਾ ਮਿਲਿਆ ਜਾਂ ਨਹੀਂ ਮਿਲਿਆ। ਅੱਜ ਸ਼ਰੇਆਮ ਪੂਰੇ ਪਿੰਡ ਦਾ ਆਟਾ ਜਿਹੜਾ ਖਾ ਲਿਆ ਗਿਆ ਅਫਸਰਾਂ ਵੱਲੋਂ ਔਰ ਪੁੱਛਣ ਵਾਲਾ ਕੋਈ ਨਹੀਂ ਜਿਹੜਾ ਸਰਕਾਰ ਦਾ ਬੰਦਾ ਹੈਗਾ। ਔਰ ਅਸੀਂ ਐਜ਼ ਆਪੋਜੀਸ਼ਨ ਰੌਲਾ ਪਾ ਰਹੇ ਹਾਂ, ਲੋਕਾਂ ਦੇ ਹੱਕ ਲਈ ਲੜਾਂਗੇ ਔਰ ਲੋਕਾਂ ਨੂੰ ਹੱਕ ਜਿਹੜਾ ਦਵਾ ਕੇ ਰਵਾਂਗੇ। ਜੀ ਬਿਲਕੁਲ, ਮੇਰੀ ਅਧਿਕਾਰੀਆਂ ਨਾਲ ਗੱਲ ਹੋਈ ਹੈਗੀ ਔਰ ਇੱਕ ਅਧਿਕਾਰੀ ਨੇ ਤਾਂ ਇਹ ਕਹਿ ਕੇ ਸਾਰ ਦਿੱਤਾ ਵੀ ਅਗਲੀ ਵੰਡ ਦੇ ਵਿੱਚ ਦੇਖਦੇ ਹਾਂ। ਔਰ ਇੱਕ ਮੈਂ ਹੁਣ MD ਸਾਹਿਬ ਦੇ ਨਾਲ ਗੱਲ ਕੀਤੀ ਹੈ, ਉਹਨਾਂ ਨੇ ਆਸ਼ਵਾਸਨ ਤਾਂ ਦਿੱਤਾ ਹੈਗਾ, ਕਿਉਂਕਿ ਦੂਜੀ ਵੰਡ ਸ਼ੁਰੂ ਹੋ ਜਾਣੀ ਹੈ। ਜੇਕਰ ਸਿਰਫ ਇੱਕ ਵੰਡ ਅਗਲੀ ਆਉਂਦੀ ਹੈ ਤਾਂ ਉਹਦਾ ਮਤਲਬ ਇਹ ਹੈ ਕਿ ਪਿਛਲੀ ਵੰਡ ਖਾ ਲਈ ਗਈ ਔਰ ਪਿਛਲੀ ਵੰਡ ਹਾਲੇ ਤੱਕ ਇਹਨਾਂ ਨੂੰ ਮਿਲੀ ਨਹੀਂ ਔਰ ਦੂਜੀ ਵੰਡ ਜਿਹੜੀ ਹੈ ਉਹ ਅੱਜ ਸ਼ੁਰੂ ਹੋ ਚੁੱਕੀ ਹੈ ਇਲਾਕੇ ਦੇ ਵਿੱਚ, ਅੱਜ ਕੱਲ੍ਹ ਦੇ ਵਿੱਚ ਸ਼ੁਰੂ ਹੋ ਜਾਣੀ ਹੈ। ਇਹਦਾ ਮਤਲਬ ਪਿਛਲੀ ਵੰਡ ਜਿਹੜੀ ਉਹ ਗਾਇਬ ਹੋ ਚੁੱਕੀ ਹੈ। ਜੇ ਤਾਂ ਇਹਨਾਂ ਨੂੰ ਦੋ ਵੰਡਾਂ ਮਿਲਣਗੀਆਂ ਠੀਕ ਹੈ, ਨਹੀਂ ਤਾਂ ਅਸੀਂ ਸਰਕਾਰ ਨੂੰ ਸ਼ਿਕਾਇਤ ਦਿਆਂਗੇ ਔਰ ਜਿਹੜੇ ਅਫਸਰਾਂ ਨੇ ਪਿੰਡਾਂ ਦੇ ਵਿੱਚ ਲੋਕਾਂ ਦਾ ਆਟਾ ਖਾਧਾ ਹੈ, ਉਹਨਾਂ ਦੇ ਢਿੱਡ 'ਚੋਂ ਆਟਾ ਬਾਹਰ ਕੱਢਾਂਗੇ।
ਕਿਹੜਾ ਪਿੰਡ ਆ?
ਸਾਡਾ ਜੀ ਪਿੰਡ ਕੰਬਾਲਾ, ਮੈਂ ਛਿੰਦੋ। ਸਾਡੇ ਨਹੀਂ ਪਿੰਡ ਦੇਖ, ਸਾਰੇ ਪਿੰਡਾਂ ਦੇ ਵਿੱਚ ਹੋਰਨਾਂ ਦੇ ਅਸੀਂ ਦੇਖੇ ਨਹੀਂ ਕਣਕ ਗਈ ਹੈ ਕਿ ਨਹੀਂ ਗਈ, ਸਾਨੂੰ ਕੋਈ ਪਤਾ ਨਹੀਂ। ਸਾਡੇ ਪਿੰਡ ਕੋਈ ਕਣਕ ਨਹੀਂ ਗਈ, ਕੋਈ ਆਟਾ ਨਹੀਂ ਗਈ, ਕੋਈ ਦਾਲ ਨਹੀਂ ਦਿੱਤੀ ਹੈ। ਅਤੇ ਸਾਡਾ ਪਿੰਡ ਹੈ ਉੱਚੇ ਥੇਰੇ, ਉੱਥੇ ਕੋਈ ਗੱਡੀ ਨਹੀਂ ਜਾਂਦੀ, ਕੋਈ ਸਾਧਨ ਨਹੀਂ ਹੈ। ਅਤੇ ਸਾਨੂੰ ਕੋਈ ਜਿੱਦਾਂ ਕਹਿੰਦੇ ਵੀ ਨਾ ਕੋਈ ਦਾਲ ਨਾ ਕੋਈ ਆਟਾ। ਅਤੇ ਹੁਣ ਦੂਈ ਵਾਰ ਫਿਰ ਕਹਿੰਦੇ ਆਉਣਾ, ਸਾਡਾ ਪਿਛਲਾ ਖਾ ਲਿਆ, ਮੋਹਰਲਾ ਕਿੱਥੋਂ ਦਊਂਗੇ ਸਾਨੂੰ? ਜੇ ਪਿਛਲਾ ਹੀ ਖਾ ਲਿਆ ਤਾਂ ਮੋਹਰਲਾ ਕਿੱਥੇ ਮਿਲਣ ਦੀ ਆਸ ਹੈ? ਵਾਲੇ ਕਹਿੰਦੇ ਵੀ ਤੁਸੀਂ Garhshankar ਜਾਓ। ਅਸੀਂ Garhshankar ਆਈਏ, ਅਸੀਂ Garhshankar ਕਿੱਦਾਂ ਆਈਏ? ਸਾਡੇ ਕੋਲ ਕਿਹੜੇ ਸਾਧਨ ਰੋਜ਼?
ਪਿੰਡ ਕੰਬਾਲਾ, ਨਾ ਸਾਨੂੰ ਆਟਾ ਨਾ ਕਣਕ। ਡੀਪੂ ਗਏ, ਡੀਪੂ ਵਾਲੇ ਕਹਿੰਦੇ Garhshankar ਜਾਓ। Garhshankar ਦਾ ਇੱਥੇ ਦਾ ਅਸੀਂ ਕਿੱਥੇ ਲੈ ਜਾਈਏ ਕਣਕ? ਅੱਗੇ ਸਾਡੇ ਨਾਲ ਹੈਬੋਵਾਲ ਨਾਲ ਮਿਲਦੀ ਸੀ, ਸੇਖਵਾਲ ਨਾਲ ਮਿਲਦੀ ਸੀ, ਹੁਣ ਕਿਸੇ ਨਾਲ ਵੀ ਨਾ ਮਿਲੀ। ਪਿੰਡ ਸਾਡਾ ਸੇਖਵਾਲ ਨਾਲ, ਤੇ ਸਾਡੀ ਕਣਕ ਕਿੱਥੇ ਗਈ?
ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਘਰ ਘਰ ਰਾਸ਼ਨ ਪਹੁੰਚਾਉਣ ਦੀ ਸਕੀਮ ਜੋ ਮਾਰਕਫੈੱਡ ਨੂੰ ਦਿੱਤੀ ਗਈ ਹੈ, ਮਾਰਕਫੈੱਡ ਵੱਲੋਂ ਜੋ ਵੀ ਲਿਸਟ ਫੂਡ ਸਪਲਾਈ ਮਹਿਕਮੇ ਵੱਲੋਂ ਸਾਨੂੰ ਆਉਂਦੀ ਹੈ, ਉਹਦੇ ਮੁਤਾਬਕ ਹੀ ਸਾਡੇ ਵੱਲੋਂ ਇਹ ਰਾਸ਼ਨ ਵੰਡਿਆ ਜਾਂਦਾ ਹੈ। ਅਤੇ ਜਿੱਥੋਂ ਤੱਕ ਕੰਬਾਲਾ ਪਿੰਡ ਦੀ ਗੱਲ ਹੈ, ਉਹ ਸਾਡੇ ਕੋਲ ਜਿਹੜੀ ਲਿਸਟ ਆਈ ਹੈ ਉਹਦੇ ਵਿੱਚ ਉਹ ਨਾਂ ਨਹੀਂ ਹੈਗਾ। ਉਹ ਮੈਨੂੰ ਲੱਗਦਾ ਸ਼ਾਇਦ ਡੀਪੂ ਨਾਲ ਸੰਬੰਧਿਤ ਹੋਵੇ। ਜਿੱਥੇ ਡੀਪੂ ਪ੍ਰੋਪਰ ਹੈਗਾ ਉਸ ਪਿੰਡ ਦੇ ਵਿੱਚ ਘਰ ਘਰ ਰਾਸ਼ਨ ਦੇ ਤਹਿਤ ਅਨਾਜ, ਕਣਕ ਦਾ ਆਟਾ ਨਹੀਂ ਜਾ ਰਿਹਾ। ਅਤੇ ਇਸ ਲਈ ਜੇ ਜ਼ਿਆਦਾ ਕੋਈ ਜਾਣਕਾਰੀ ਲੈਣੀ ਹੈ ਤਾਂ ਫੂਡ ਸਪਲਾਈ ਮਹਿਕਮੇ ਤੋਂ ਲਈ ਜਾ ਸਕਦੀ ਹੈ।